ਇਹ ਲੋਕੀ ਨਹੀਂ ਉਹ ਚੁੱਪ ਰਹਿਣਗੇ, ਧੱਕਾ ਹਿੱਕ ਦਾ ਪੁਗਾਏਗੀ ਹਕੂਮਤ, ਲੋਕੀ ਵੀ ਤੇਰਾ ਨੱਕ ਫੇਣਗੇ। ਕਿਉਂ ਬਈ, ਠੀਕ ਆ? ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਦੇ ਮੈਦਾਨ ਵਿੱਚ ਜੂਝ ਰਹੇ ਇਲਾਕੇ ਦੇ ਤੇ ਖਾੜੇ ਪਿੰਡ ਦੇ ਜੁਝਾਰੂ ਸਾਥੀਓ, ਸਾਡੇ ਜ਼ਿਲ੍ਹਿਆਂ ਦੇ ਵਿੱਚੋਂ ਆਈ ਹੋਈ ਜਿਹੜੀ ਕਰੀਮ, ਜਿੱਥੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਤਾਂ ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਗੇ ਬੋਲਦਾ ਹਮੇਸ਼ਾ ਤੁਹਾਨੂੰ ਇਹ ਗੱਲ ਕਹਿੰਦਾ ਹੁੰਦਾ, ਬਾਬੇ ਨਾਨਕ ਤੋਂ ਤੋਰੀ ਲੜਾਈ, ਮਲਕ ਭਾਗੋ ਤੇ ਭਾਈ ਲਾਲੋ। ਸਾਡੇ ਅੱਜ ਪੰਜਾਬ ਦੇ ਦੋ ਆਗੂਆਂ ਨੂੰ ਵਾਹਵਾ ਸਮਾਂ ਦਿੱਤਾ ਸੀ। ਮੇਰੇ ਤਾਂ ਜੀ ਕਰਦਾ ਸੀ ਮੈਂ ਅੱਜ ਨਾ ਬੋਲਾਂ, ਪਰ ਫਿਰ ਦੂਜਾ ਸਵਾਲ ਬਣ ਜਾਂਦਾ ਵੀ ਅੱਜ ਬੋਲਿਆ ਕਿਉਂ ਨਹੀਂ, ਕਿਤੇ ਦੂਜੇ ਪਾਸੇ ਨਾ ਚਲਿਆ ਗਿਆ ਹੋਵੇ, ਇਹ ਵੀ ਛੇਤੀ ਚੱਲ ਪਈ, ਮੈਨੂੰ ਤਾਂ ਬੋਲਣਾ ਪਿਆ, ਨਹੀਂ ਆਪਾਂ ਤਾਂ ਨਿੱਤ ਗੱਲਾਂ ਕਰਦੇ ਸੀ। ਮਲਕ ਭਾਗੋ ਕੀ ਹੁੰਦਾ, ਹਰਨੇਕ ਸਿੰਘ ਮਹਿਮਾ ਨੇ ਦੱਸਿਆ ਵੀ ਇੱਕ ਸੌ ਪਚਾਸੀ ਲੱਖ ਕਰੋੜ ਜਿਹੜਾ ਸਿਫਰਾਂ ਮੁੱਕ ਜਾਂਦੀਆਂ, ਉਹ ਮਲਕ ਭਾਗੋ ਆ ਭਾਈ ਅੱਜ ਦੇ ਸਮੇਂ ਦੇ। ਇਹ ਜੀ ਨਸਲ ਕਿੰਨੀ ਆ, ਉਹ ਉਂਗਲਾਂ ਤੇ ਗਿਣਨ ਜੋਗੀ ਆ ਜਿਨ੍ਹਾਂ ਕੋਲੇ ਮਾਇਆ ਇਕੱਠੀ ਹੋ ਗਈ ਸਾਰੀ। ਤੁਹਾਨੂੰ ਦੱਸਿਆ ਵੀ ਇੱਕ ਦਿਨ ਉਹ ਸੀ ਜਿਹਤੋਂ ਨਵਾਂ ਸਕੂਟਰ ਨਹੀਂ ਸੀ ਲਿਆ ਗਿਆ। ਅੱਜ ਜੇ ਕਹਿ ਦਈਏ ਜੇ ਸਾਰਾ ਕੋੜਮਾ ਉਹਦਾ ਨੋਟਾਂ ਦੀਆਂ ਰਜਾਈਆਂ ਭਰ ਕੇ ਪਾਉਣਾ ਹੋਵੇ ਫੇਰ ਵੀ ਬਚਦੇ ਆ। ਇਹ ਕਿਉਂ ਹੋ ਗਿਆ? ਕਿਉਂਕਿ ਕਾਣੀ ਬੰਦਾ ਜਿਹੜੀ ਆਜ਼ਾਦੀ ਭਗਤ ਸਿੰਘ ਹੋਣੀ, ਰਾਜਗੁਰੂ ਸੁਖਦੇਵ ਹੋਣੀ ਜਾਂ ਗਦਰੀ ਲਹਿਰ ਦੇ ਉਹ ਸੂਰਮੇ, ਸਾਡੀ ਉਹ ਭੈਣ ਗਦਰੀ ਗੁਲਾਬ ਕੌਰ ਦੇ ਸੁਪਨੇ ਸੀ ਜਿਹੜੇ ਬਾਬੇ ਨਾਨਕ ਦੇ ਸੁਪਨੇ ਸੀ, ਉਹ ਪੂਰੇ ਨਹੀਂ ਹੋਏ ਇਸ ਆਜ਼ਾਦੀ ਦੇ ਨਾਲ। ਕਿਉਂਕਿ ਅੱਜ ਅਸੀਂ ਹਮੇਸ਼ਾ ਹੀ ਕਹਿੰਦੇ ਆ, ਭਗਤ ਸਰਾਭੇ ਵਾਲੀ ਨਹੀਂ ਆਜ਼ਾਦੀ ਆਈ ਲੋਕੋ, ਕਿਉਂਕਿ ਕਿਰਤ ਤੁਹਾਡੀ ਮੰਡੀਆਂ ਵਿੱਚ ਲਟਾਈ ਹੈ ਲੋਕੋ। ਇਸ ਕਰਕੇ ਅਸਲੀ ਆਜ਼ਾਦੀ ਕਿਵੇਂ ਆਉਣੀ ਹੈ, ਉਹ ਬੁਲਾਰਿਆਂ ਨੇ ਦੱਸਤੀ। ਅਸਲੀ ਆਜ਼ਾਦੀ ਲਿਆਉਣ ਦਾ ਜਿਹੜਾ ਰਾਹ ਹੈ ਉਹ ਇੱਕੋ ਇੱਕ ਆਹ ਰਾਹ ਹੈ, ਜਿਹੜਾ ਚੋਣਾਂ ਨੂੰ ਛੱਡ ਕੇ ਆਹ ਨਵਾਂ ਜਿਹੜਾ ਲੋਕ ਯੋਧਾ, ਜਿਹੜਾ ਸਾਗਰ ਵਰਗਾ ਜੱਟ ਹੋ ਕੇ ਜਦੋਂ ਉਹਨਾਂ ਨੂੰ ਕਿਹਾ ਵੀ ਆਓ ਤੁਹਾਨੂੰ ਘਰੇ ਵਾੜਦੇ ਆ, ਉਹਨਾਂ ਨੂੰ ਯਕੀਨ ਨਹੀਂ ਸੀ ਆਉਂਦਾ। ਪਰ ਸੰਘਰਸ਼ਾਂ ਦੇ ਯੋਧੇ, ਕੋਟ ਪਿੰਡ ਦੇ ਵਿੱਚੋਂ ਗਿਆਰਾਂ ਜੀਆਂ ਦਾ ਪਰਿਵਾਰ ਵੱਸਦਾ ਤੇ ਜਿਹੜੇ ਰਾਏਕੋਟ ਦੇ ਬਾਣੀਏ ਆ, ਇੱਕ ਵਾਰੀ ਆਏ ਸੀ ਸਾਡੇ ਨਾਲ ਹਿਸਾਬ ਕਿਤਾਬ ਕਰਨ, ਮਹਿਲ ਕਲਾਂ ਥਾਣੇ ਦੇ ਵਿੱਚ ਹਿਸਾਬ ਕਿਤਾਬ ਕਰਿਆ ਸੀ। ਅਸੀਂ ਆਖਿਆ ਦੱਸੋ ਵੀ ਕਿੰਨੇ ਪੈਸੇ ਲੈਣੇ ਆ? ਕਹਿੰਦੇ ਜੀ ਚਾਰ ਲੱਖ ਹੈ। ਮੇਰੇ ਪਿੰਡੋਂ ਦੋ ਬਾਣੀਏ ਭੱਜ ਗਏ ਸੀ, ਰਾਏਕੋਟ ਦੇ ਬਾਣੀਏ, ਉਹਨਾਂ ਦੀ ਯੂਨੀਅਨ ਆਈ ਸੀ ਤੇ ਤੁਹਾਡੀ ਯੂਨੀਅਨ ਗਈ ਸੀ। ਜਦੋਂ ਹਿਸਾਬ ਹੋਇਆ ਤਾਂ ਮੇਰੇ ਪਿੰਡ ਦੇ ਪਿੰਡ ਇਕਾਈ ਦਾ ਪ੍ਰਧਾਨ ਸੀ ਜਿਹੜਾ ਕਾਲਾ, ਉਹਦੇ ਪਰਿਵਾਰ ਦੇ ਇਕੱਲੇ ਦੇ ਸੱਤ ਲੱਖ ਰੁਪਏ ਉਹਨਾਂ ਆੜ੍ਹਤੀਆਂ ਨੇ ਦੱਬੇ ਹੋਏ ਸੀ। ਅਸੀਂ ਕਿਹਾ ਸੱਤ ਲੱਖ ਦਿਓ, ਜੇ ਤੁਹਾਡੀ ਯੂਨੀਅਨ ਹੈ ਤਾਂ ਚਾਰ ਲੱਖ ਕੱਟ ਲਓ, ਤਿੰਨ ਸਾਡਾ ਮੋੜੋ। ਇਸ ਇਕੱਲੇ ਬੰਦੇ ਦਾ ਹੀ। ਅੱਜ ਤੋਂ ਬਾਅਦ ਕਹਿੰਦੇ ਆਉਂਦੇ ਨਹੀਂ, ਉਹ ਪਰਿਵਾਰ ਸ਼ਾਂਤੀ ਨਾਲ ਘਰ 'ਚ ਵਸਦਾ। ਨੌ ਬਾਣੀਆਂ ਦੇ ਆ ਤੇ ਚੌਦਾਂ ਸਾਲ ਹੋ ਗਏ ਤੁਹਾਡਾ ਕਬਜ਼ਾ।
ਲੋਕ ਏਕਤਾ ਜਿੰਦਾਬਾਦ।
ਇਸ ਤਰ੍ਹਾਂ ਸੰਘਰਸ਼ਾਂ ਦੀ ਲੜੀ ਲੰਮੀ ਆ। ਚੱਕ ਅਲੀ ਸ਼ੇਰ ਦੀ ਬਰਸੀ ਆ ਰਹੀ ਆ ਗਿਆਰਾਂ ਅਕਤੂਬਰ ਨੂੰ। ਭਰਾਵੋ, ਗਿਆਰਾਂ ਅਕਤੂਬਰ ਨੂੰ ਉਹ ਜਿਹੜਾ ਕਿਸਾਨੀ ਘੋਲ ਦਾ ਪਹਿਲਾ ਸ਼ਹੀਦ ਆ, ਜ਼ਮੀਨ ਕਿਸੇ ਦੀ ਸੀ, ਪੌਣੇ ਦੋ ਕਿੱਲੇ, ਚੰਡੀਗੜ੍ਹ ਦੇ ਆੜ੍ਹਤੀਏ ਸੂਦਖੋਰ ਉਸ ਜ਼ਮੀਨ ਦੀ ਬੋਲੀ ਕਰਨ ਆਏ ਸੀ, ਨਿਲਾਮੀ ਕਰਨ ਆਏ ਸੀ ਪ੍ਰਸ਼ਾਸਨ ਨਾਲ ਰਲ ਕੇ। ਉਹ ਜ਼ਿਲ੍ਹੇ ਦਾ ਮੀਤ ਪ੍ਰਧਾਨ ਸੀ ਚੱਕ ਅਲੀ ਸ਼ੇਰ, ਪਿਰਥੀ ਸਿੰਘ ਚੱਕ ਅਲੀ ਸ਼ੇਰ। ਗੋਲੀ ਹਿੱਕ 'ਚ ਖਾਧੀ ਆ, ਪਿੱਠ 'ਚ ਨਹੀਂ ਖਾਧੀ। ਦੋ ਸੂਰਮੇ ਫੱਟੜ ਹੋਏ, ਤਰਸੇਮ ਤੇ ਦੂਜੇ ਦਾ ਨਾਮ ਕੀ ਸੀ? ਲక్ష్ਮਣ। ਦੋ ਉਸੇ ਪਿੰਡ ਦੇ ਸ਼ਹੀਦ, ਮਤਲਬ ਇੱਕ ਸ਼ਹੀਦ ਹੋਇਆ, ਦੋ ਫੱਟੜ ਹੋਏ, ਪਰ ਉਹ ਜ਼ਮੀਨ ਤੇ ਕਬਜ਼ਾ ਕਿਹਦਾ? ਉਸੇ ਕਿਸਾਨ ਦਾ। ਜੰਗ ਲੜੀ ਆ ਕਾਨੂੰਨੀ ਵੀ, ਕੁੱਟੇ ਵੀ ਸੀ, ਗੱਡੀਆਂ ਥੱਲੇ ਵੀ ਵਾੜੇ ਸੀ। ਹੋ ਸਕਦਾ ਬਰਾਬਰ ਦੀ ਭਾਜੀ ਚਾੜ੍ਹ ਦਿੰਦੇ ਜੇ ਕੁਲਵੰਤ ਸਿੰਘ ਕਿਸ਼ਨਗੜ੍ਹ ਉੱਥੇ ਮੌਕੇ ਤੇ ਹਾਜ਼ਰ ਨਾ ਹੁੰਦਾ, ਉਹਨੇ ਰੋਕ ਲਿਆ ਆਪਣੇ ਜੱਟ ਵੀ ਮਾਰਨੇ ਨਹੀਂ ਹੈ। ਪਸਤੌਲਾਂ ਵਾਲੇ ਸਿੱਟੇ ਸੀ, ਪਸਤੌਲਾਂ ਵਾਲੇ ਜਿਹੜੇ ਫਾਇਰ ਕਰਦੇ ਸੀ। ਤੇ ਅੰਤ ਇਹ ਹੋਇਆ ਸੀ ਉਹਦੇ ਵਿੱਚ ਅੱਠ ਬੰਦੇ ਆਪਣਿਆਂ ਨੂੰ ਸਜ਼ਾ ਹੋਈ ਆ ਭਾਈ, ਜਿਨ੍ਹਾਂ ਤੇ ਤਿੰਨ ਸੌ ਸੱਤ ਦਾ ਕੇਸ ਬਣਾਇਆ ਸੀ, ਤੇ ਛੇ ਨੂੰ ਉਹਨਾਂ ਨੂੰ ਸਜ਼ਾ ਹੋਈ ਆ ਜਿਨ੍ਹਾਂ ਤੇ ਤਿੰਨ ਸੌ ਦੋ ਦਾ ਕਤਲ ਕੇਸ ਦਾ ਪਰਚਾ। ਤੇ ਪਹਿਲੀ ਜਿੱਤ ਤੁਹਾਡੀ ਹੋਈ ਹੈ। ਕਿਉਂ ਹੋਈ ਹੈ? ਬਾਣੀਏ ਬੜੇ ਤਕੜੇ ਸੀ, ਫਲੈਟ ਚੰਡੀਗੜ੍ਹ ਦੇ ਜਿਹੜੇ ਲੈਂਦੇ ਹੋਣ, ਡੇਢ ਕਿੱਲਾ ਉਹਨਾਂ ਵਾਸਤੇ ਕੁਛ ਨਹੀਂ ਸੀ, ਉਹਨਾਂ ਹਿੰਡ ਵਾਸਤੇ ਆਏ ਸੀ। ਇੱਕ ਕਰੋੜ ਰੁਪਏ ਦੀ ਆਫਰ ਆਈ ਸੀ ਭਾਈ ਸੰਗ ਤੇ, ਇੱਕ ਕਰੋੜ ਦੀ। ਬਾਣੀਆਂ ਵੱਲੋਂ ਇੱਕ ਕਰੋੜ ਰੁਪਈਆ ਜਥੇਬੰਦੀ ਨੂੰ ਦਿੰਦੇ ਸੀ, ਪਰ ਜਥੇਬੰਦੀ ਨੇ ਥੁੱਕਿਆ। ਜਥੇਬੰਦੀ ਥੋਤੋਂ ਬੋਰੀ ਬੋਰੀ ਲਊਗੀ, ਬੋਰੀ ਹਾੜੀ ਬੋਰੀ ਸੌਣੀ ਤੇ ਹਿਸਾਬ ਕਿਤਾਬ ਦੇਊਗੀ, ਉਹ ਕਰੋੜਾਂ ਨਹੀਂ ਲੈਂਦੀ ਉਹਨਾਂ ਦੇ। ਦੂਜੀ ਵਾਰੀ ਫੇਰ ਕਰੋੜ ਆਇਆ। ਤਹਿਸੀਲਦਾਰ ਜੀ ਨੇ ਦੁਬਾਰੇ ਜਾ ਕੇ ਬੋਲੀ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ। ਆਪਾਂ ਉਹ ਕਤਲ ਦੇ ਪਰਚੇ ਦੇ ਵਿੱਚ ਲਿਖਾਇਆ ਸੀ। ਰਾਤ ਨੂੰ ਗਿਆਰਾਂ ਵਜੇ ਅਸੀਂ ਪਰਚਾ ਦਰਜ ਕਰਾਇਆ। ਐਸਐਸਪੀ ਸਾਨੂੰ ਜ਼ੋਰ ਲਾਉਂਦਾ ਸੀ, ਜੇ ਤਹਿਸੀਲਦਾਰ ਨੂੰ ਤੁਸੀਂ ਪਰਚੇ ਦੇ ਵਿੱਚ ਲਿਖਾਤਾ ਤੁਹਾਡੇ ਕੇਸ ਦਾ ਕੁਝ ਨਹੀਂ ਬਣਨਾ। ਨਹੀਂ ਆਏ, ਐਸਐਸਪੀ ਦੀਆਂ ਗੱਲਾਂ 'ਚ ਨਹੀਂ ਆਏ। ਮੇਰਾ ਮਿੱਤਰ ਸੀਗਾ ਸੀ, ਪਰ ਪਤਾ ਨਹੀਂ ਜ਼ਮੀਰ ਇਹੋ ਜਿਹੀਆਂ ਗੱਲ 'ਚ ਨਹੀਂ ਆਏ। ਪਰ ਜਿੱਦਣ ਜਿਵੇਂ ਆਪਾਂ ਕਾਨੂੰਨੀ ਤੌਰ ਤੇ ਭੱਜ ਨੱਠ ਕੀਤੀ, ਜਦੋਂ ਝੂਠਾ ਕਤਲ ਕੇਸ ਪਿਆ, ਸੁਪਰੀਮ ਕੋਰਟ ਤੱਕ ਗਏ ਸੀ, ਪਰ ਅਦਾਲਤ ਨੇ ਅਖੀਰ ਨੂੰ ਸਜ਼ਾ ਕੀਤੀ। ਉਸੇ ਤਰ੍ਹਾਂ ਉਹਨੇ ਵੀ ਭੱਜ ਨੱਠ ਕੀਤੀ, ਸਰਕਾਰ ਨੇ ਲਿਖ ਕੇ ਦਿੱਤਾ, ਕਹਿੰਦੇ ਵੀ ਇਹ ਤਹਿਸੀਲਦਾਰ ਜੱਜ ਹੁੰਦਾ, ਇਹਦੇ ਤੇ ਕੇਸ ਨਹੀਂ ਚੱਲ ਸਕਦਾ। ਪਰ ਸਦਕੇ ਜਾਈਏ ਤੁਹਾਡੇ ਇਕੱਠ ਦੇ, ਸਾਡੀਆਂ ਭੈਣਾਂ ਦੇ। ਚਾਰ ਸਾਲ ਬਾਅਦ ਉਹ ਤਹਿਸੀਲਦਾਰ ਦਾ ਫੈਸਲਾ ਹੋਇਆ, ਉਹਨੂੰ ਵੀ ਉਮਰ ਕੈਦ ਦੀ ਸਜ਼ਾ। ਹਾੜੇ ਕਰਦਾ ਸੀ, ਪਟਵਾਰੀਆਂ ਦੀ ਜਥੇਬੰਦੀ ਭੇਜੀ ਸਾਡੇ ਕੋਲੇ, ਫੇਰ ਕਹਿੰਦੇ ਆਹ ਲਓ ਜੀ ਚੈੱਕ ਭਰ ਲਓ ਇੱਕ ਕਰੋੜ, ਨਹੀਂ ਸਰਦਾ ਤਾਂ ਡੇਢ ਭਰ ਲਓ, ਦੋ ਭਰ ਲਓ। ਤਹਿਸੀਲਦਾਰ ਨੇ ਲੇੜੀਆਂ ਕੱਢੀਆਂ, ਪਰ ਤੁਹਾਡੀ ਜਥੇਬੰਦੀ ਤੁਹਾਡੀ ਬਣ ਕੇ ਰਹੀ ਆ। ਕਰੋੜਾਂ ਤੇ ਥੁੱਕਿਆ ਉਦੋਂ ਵੀ ਦੋ ਕੇਸ, ਇੱਕ ਕੇਸ ਦੇ ਵਿੱਚ ਦੋ ਵਾਰੀ ਆਫਰ ਆਈ ਆ।
ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ।
ਦੋ ਫੋਟੋਆਂ ਲਓ। ਇਹ ਵੀ ਗਿਆ ਸੀ ਭਾਈ ਸਾਹਿਬ ਮੇਰੇ ਕੋਲੇ, ਬੰਦੇ ਲੈ ਕੇ ਆਇਆ ਸੀ ਭਾਈ ਮਲੇਰਕੋਟਲੇ ਵੱਲੋਂ। ਤੁਹਾਡੀ ਜਿਹੜੀ ਜਿੱਤ ਆ ਉਹ ਇਸ ਕਰਕੇ ਯਕੀਨੀ ਆ, ਜਦੋਂ ਮੈਂ ਉਹਨਾਂ ਨਾਲ ਬਹਿਸ ਕੀਤੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ, ਮੈਂ ਪਹਿਲਾਂ ਘਰੇ ਵੜਨ ਤੋਂ ਜਵਾਬ ਦਿੱਤਾ, ਫਿਰ ਉਹਨਾਂ ਨੇ ਚੋਰੀ ਛਾਪਾ ਮਾਰਿਆ, ਉਧਰੋਂ ਬੰਦੇ ਲੈ ਕੇ ਆਇਆ ਨਾਲ। ਤੁਹਾਡੀ ਖੁਸ਼ਹਾਲੀ ਹੈ, ਤੁਹਾਡੀ ਜਿੱਤ ਆ। ਜਿਨ੍ਹਾਂ ਨੂੰ ਨਾਲ ਲੈ ਕੇ ਆਇਆ ਸੀ ਉਹ ਮੇਰੇ ਕੰਨੀ ਖੜ ਗਏ, ਇਹ ਝੂਠਾ ਹੋ ਗਿਆ।
ਇਹਦਾ ਮਤਲਬ ਤੁਸੀਂ ਜਿੱਤ ਗਏ। ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ, ਮੈਨੂੰ ਪਤਾ ਤੈਨੂੰ ਭੁੱਖ ਲੱਗੀ ਆ, ਭਾਵੇਂ ਤੁਸੀਂ ਤਿੰਨ ਦਾ ਕਹਿ ਹੀ ਦਿੱਤਾ, ਮਗਰੋਂ ਤੁਸੀਂ ਗਾਲਾਂ ਕੱਢੋਗੇ ਤਾਂ ਰੋਜ਼ ਹੀ ਬੋਲਦਾ। ਇੱਕ ਭਰਾਵੋ ਨਵੀਂ ਚੁਣੌਤੀ ਆ ਜਿਹੜੀ ਕਿ ਮੈਂ ਪਹਿਲਾਂ ਵੀ ਬੋਲਦਾ, ਤੁਸੀਂ ਉਹਦੇ ਤੇ ਫੁੱਲ ਚੜਾਏ ਸੀ, ਜਿਹੜੀ ਸਾਡੀ ਜਥੇਬੰਦੀ ਨੇ ਕਿਹਾ ਸੀ, ਜਿਹੜੀਆਂ ਪਿੱਛੇ ਚੋਣਾਂ ਆਈਆਂ ਸੀ। ਮੇਰਾ ਖਿਆਲ ਤੁਹਾਡੇ ਪਿੰਡ ਨੇ ਬਾਈਕਾਟ ਹੀ ਕਰਤਾ ਸੀ, ਕਿਸੇ ਨੂੰ ਵੜਨ ਹੀ ਨਹੀਂ ਸੀ ਦਿੱਤਾ। ਮੁਬਾਰਕਬਾਦ ਆ ਭਾਈ ਤੁਹਾਨੂੰ ਸਾਡੀ ਸਾਰੀ ਜਥੇਬੰਦੀ ਵੱਲੋਂ।